ਘੋੜਾ ਮੰਗਾ ਲਾ ਜਾਂ ਅਸੀਂ ਵੀ ਪੈਦਲ ਹੋ ਜਾਂਦੇ ਆ। ਮੇਰੇ ਪਾਤਸ਼ਾਹ ਘੋੜੇ ਤੋਂ ਥੱਲੇ ਉਤਰੇ, ਪੈਦਲ ਹੋ ਗਏ। ਉਸ ਵੇਲੇ ਮੇਰੇ ਪਾਤਸ਼ਾਹ ਨੇ ਦੋ ਧਾਰਾ ਖੰਡਾ ਖਿੱਚਿਆ, ਉਹਨੇ ਤੇ ਤਿੰਨ ਵਾਰ ਕੀਤੇ ਸੀ। ਮੇਰੇ ਪਾਤਸ਼ਾਹ ਕਹਿਣ ਲੱਗੇ, ਮੁਖਲਸ ਖਾਨ, ਤੇਰੇ ਉਸਤਾਦ ਨੇ ਭਾਵੇਂ ਤੂੰ ਜੰਗੀ ਟ੍ਰੇਨਿੰਗ ਕੀਤੀ ਹੈ, ਫੌਜ ਦੀ ਟ੍ਰੇਨਿੰਗ ਕੀਤੀ ਹੈ, ਪਰ ਤੈਨੂੰ ਸ਼ਸਤਰ ਦਾ ਵਾਰ ਕਰਨ ਦੀ ਜਾਂਚ ਨਹੀਂ ਸਿਖਾਈ। ਆ ਤੈਨੂੰ ਦੱਸੀਏ, ਵਾਰ ਇੰਜ ਨਹੀਂ, ਵਾਰ ਇੰਜ ਕਰੀਦਾ। ਸੱਤ ਕਰਤਾਰ ਦਾ ਛੱਡ ਕੇ ਜਕਾਰਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਇਆ ਹੋਇਆ ਸੱਤ ਹਜ਼ਾਰ ਜਰਨੈਲ ਫੌਜ ਦਾ ਵਾਰਸ ਜਰਨੈਲ ਮੁਖਲਸ ਖਾਨ ਜਿਵੇਂ ਸਿਰ ਤੋਂ ਲੈ ਕੇ ਪੈਰਾਂ ਤੱਕ ਚੀਰ ਕੇ ਧਰਤੀ ਤੇ ਦਫਾੜ ਕਰਕੇ ਸੁੱਟਿਆ। ਉਸ ਵੇਲੇ ਦੀ ਗਾਥਾ ਬੜੇ ਪਿਆਰ ਨਾਲ ਸਰਵਣ ਕਰੋ। ਬੀਏ ਦਾ ਢਾਡੀ ਜਥਾ ਇਉਂ ਬਨੇ ਕਰ ਰਿਹਾ।
ਆ ਹੋ ਹੋ ਸਤਿਗੁਰ ਉੱਤੇ ਵਾਰਸੀ ਵਾਰਸੀ ਉਸ ਤਿੰਨ ਚਲਾਏ। ਆ ਤਿੰਨੇ ਵਾਰੀ ਸਤਿਗੁਰਾਂ ਸਤਿਗੁਰਾਂ ਦਾ ਟਾਲ ਬਚਾਏ। ਹੋ ਤਿੰਨੇ ਵਾਰੀ ਸਤਿਗੁਰਾਂ ਸਤਿਗੁਰਾਂ ਦਾ ਟਾਲ ਬਚਾਏ। ਆ ਤਰਲਾ ਪਾ ਕੇ ਆਖਿਆ ਆਖਿਆ ਖੰਡੇ ਤੇ ਰਹਾਏ।
ਜੀ ਤਰਲਾ ਪਾ ਕੇ ਆਖਿਆ,
ਆਖਿਆ ਖੰਡੇ ਤੇ ਰਹਾਏ।
ਓ ਸਤਿਗੁਰ ਵੱਲ ਆਕਾਸ਼ ਦੇ,
ਆਕਾਸ਼ ਦੇ ਦੋ ਹੱਥ ਉਠਾਏ।
ਜੀ ਸਤਿਗੁਰ ਵੱਲ ਆਕਾਸ਼ ਦੇ,
ਆਕਾਸ਼ ਦੇ ਦੋ ਹੱਥ ਉਠਾਏ।
ਓ ਮਾਰਿਆ ਖੰਡਾ ਜੋਸ਼ ਨਾ,
ਜੋਸ਼ ਨਾ ਅਕਾਲ ਗਜਾਏ।
ਓ ਮਾਰਿਆ ਖੰਡਾ
ਜੋਸ਼ ਨਾ, ਜੋਸ਼ ਨਾ ਅਕਾਲ ਗਜਾਏ।
ਓ ਟੋਟੇ ਹੋ ਕੇ ਡਿੱਗ ਪਿਆ,
ਡਿੱਗ ਪਿਆ ਧਰਤੀ ਤੇ ਆਏ।
ਹੋ ਟੋਟੇ ਹੋ ਕੇ ਡਿੱਗ ਪਿਆ, ਡਿੱਗ ਪਿਆ
ਧਰਤੀ ਤੇ ਆਏ।
ਓ ਮੂਲਾ ਸਿੰਘਾ ਭੱਜ ਗਏ, ਭੱਜ ਗਏ,
ਵੈਰੀ ਘਬਰਾਏ,
ਵੈਰੀ ਘਬਰਾਏ, ਵੈਰੀ ਘਬਰਾਏ ਹੋ।
ਸਤਿ ਸ੍ਰੀ ਅਕਾਲ।
ਇਹ ਹੈ ਸਿੱਖਾਂ ਦੀ ਤਲਵਾਰਾਂ ਦੀ ਪਹਿਲੀ ਜੰਗ। ਇਸ ਤੋਂ ਪਹਿਲਾਂ।